ਤੇ ਮੂਹਰੇ ਨਹੀਂ ਲੱਗਣ ਦਿੰਦਾ। ਅੱਜ ਸਰ ਅੱਗੇ ਆ ਕੇ ਇੱਕ ਵਾਰ ਤੇ ਕਰਕੇ ਲਾਓ, ਉਹ ਐਕਟਿਵਾ ਵੀ ਸਾਈਡ ਤੇ ਕਰਕੇ ਲਾਓ ਜੀ, ਐਕਟਿਵਾ ਵੀ ਸਾਈਡ ਤੇ ਕਰਕੇ ਲਾਓ। ਮੇਰਾ ਵੀਰਾ ਮੋਟਰਸਾਈਕਲ ਜੂਸ ਦਾ ਮੇਰਾ।
ਅੱਛਾ।
ਹੁਣ ਤੁਸੀਂ ਆਪ ਸਾਹਿਬ ਆਪ ਸਾਹਿਬ ਲਾ ਲਓ ਵੀ ਸਰ ਜੀ, ਸਾਰੇ ਸੱਤਰ ਰੁਪਏ ਗਲਾਸ ਜੂਸ ਦਾ ਦਿੰਦੇ ਨੇ, ਮੈਂ ਵੀਹ ਰੁਪਏ ਗਲਾਸ ਜੂਸ ਦਾ ਦਿੰਦਾ ਔਰ ਸੱਤਰ ਰੁਪਏ ਵਾਲੇ ਨੂੰ।
ਇੱਥੇ ਹੀ ਆ। ਜੂਸ ਕਾਹਦਾ ਕਾਹਦਾ? ਗਾਜਰ ਦਾ, ਮੌਸਮੀ ਦਾ?
ਗਾਜਰ ਦਾ, ਮੌਸਮੀ ਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਸੁਮਿਤ ਜੀ।
ਸਮਿਤ ਜੀ, ਇਹ ਇੱਥੇ ਤੁਸੀਂ ਇਹ ਸਾਰੇ ਸੋਸ਼ਲ ਮੀਡੀਆ ਭਰਿਆ ਪਿਆ ਕਿ ਇੱਥੇ ਤੁਸੀਂ ਆ ਜਿਹੜਾ ਸਮਾਨ ਵੇਚ ਰਹੇ ਹੋ ਕਿ ਇੱਥੇ ਜਾਮ ਲੱਗ ਜਾਂਦਾ ਹੈ ਤੇ ਕਿੰਨੀ ਕੁ ਜਗ੍ਹਾ ਤੁਸੀਂ ਘੇਰੀ ਹੋਈ ਹੈ ਤੇ ਜਾਮ ਲੱਗ ਜਾਂਦਾ ਹੈ, ਲੋਕੀ ਸਾਰੇ ਕਹਿ ਰਹੇ ਨੇ ਤੁਹਾਡੇ ਬਾਰੇ।
ਸਰ ਜੀ, ਪਹਿਲਾਂ ਤਾਂ ਇੱਥੋਂ ਦੀ ਉੱਥੇ ਤੱਕ ਨਿਗਾਹ ਮਾਰ ਲਓ ਵੀ ਕਿਹੜਾ ਜਾਮ ਲੱਗਿਆ ਪਿਆ ਜੀ ਖਟੀਕਾ ਮਹੱਲੇ ਦੇ ਵਿੱਚ। ਦੇਖੋ, ਕਹਿਣ ਵਾਲੇ ਤਾਂ ਬਹੁਤ ਕੁਝ ਕਹਿੰਦੇ ਨੇ ਜੀ, ਸੁਮਿਤ ਨੂੰ ਥੱਲੇ ਗੇਰਨ ਵਾਲੇ ਬਹੁਤ ਨੇ ਜੀ, ਠੀਕ ਹੈ ਨਾ? ਇੱਕ ਆ ਦੇਖੋ, ਚੱਪਲ ਨਹੀਂ ਮੈਂ ਪਾਉਂਦਾ, ਇਹ ਮਿਹਨਤ ਮੇਰੀ ਨੰਗੇ ਪੈਰਾਂ ਦੀ, ਕੱਲੀ ਕੱਲੀ ਕਮਾਈ ਮੇਰੀ ਨੰਗੇ ਪੈਰਾਂ ਦੀ ਹੋ ਰਹੀ ਆ। ਮੈਂ ਇੱਕ ਰੁਪਿਆ ਨਹੀਂ ਕਮਾਉਂਦਾ ਜੀ। ਔਰ ਇੱਕ ਇੱਕ ਰੁਪਏ ਤੇ ਉਹ ਜਿਹੜੇ ਪੰਜ ਮੁੰਡੇ ਰੱਖੇ ਨੇ, ਉਹ ਆਪਣੀ ਮਿਹਨਤ ਕਰ ਰਹੇ ਨੇ ਮੇਰੇ ਕੋਲ। ਰੇਹੜੀ ਮੇਰੀ ਦੇਖੋ ਪਰੇ ਲੱਗੀ ਹੋਈ ਹੈ ਜੀ, ਮੇਰਾ ਇੱਕ ਬੰਦਾ ਖੜਨ ਵਾਸਤੇ ਜਗ੍ਹਾ, ਮੈਂ ਆਪ ਖੁਦ ਬਾਹਰ ਖੜਦਾ ਜੀ। ਇੱਕ ਬੰਦਾ ਖੜਨ ਵਾਸਤੇ ਸਿਰਫ ਜਗ੍ਹਾ ਮੇਰੇ, ਬਾਕੀ ਮੈਂ ਆਪ ਖੜ ਕੇ ਮੋਟਰਸਾਈਕਲ ਸਾਰੇ ਨੂੰ ਸਾਈਡ ਤੇ ਕਰਾਉਣਾ। ਜਾਮ ਲੱਗਦਾ ਹੈ ਦੋ ਟਾਈਮ, ਪਰ ਉਹ ਵੀ ਮੈਂ ਘੱਟੋ ਘੱਟ ਨਹੀਂ ਤਾਂ ਪੰਦਰਾਂ ਦਿਨ ਹੋ ਗਏ, ਮੈਂ ਬਹੁਤ ਜ਼ਿਆਦਾ ਕੰਟਰੋਲ ਕੀਤਾ। ਦੋ ਟਾਈਮ ਕਿਵੇਂ ਲੱਗਦਾ ਸਰ? ਸਵੇਰੇ ਅੱਠ ਵਜੇ ਸਕੂਲ ਲੱਗਦਾ ਜੀ, ਉਦੋਂ ਜਾਮ ਲੱਗਦਾ। ਉਹ ਜਾਮ ਕਿਵੇਂ ਲੱਗਦਾ? ਇਧਰੋਂ ਸਕੂਲ ਦੀ ਬੱਸਾਂ ਜਾਂਦੀਆਂ ਹੁੰਦੀਆਂ ਨੇ ਜਾਂ ਸਕੂਲ ਦੇ ਬੱਚੇ ਜਾਂ ਮੋਟਰਸਾਈਕਲ ਤੇ ਜਾਂਦੇ ਨੇ, ਉਧਰੋਂ ਵੱਡੇ ਵੱਡੇ ਟਰਾਲੇ ਜਿਹੜੇ ਸੀਮਿੰਟ ਦੇ ਹੁੰਦੇ ਨੇ। ਚਲੋ ਇੱਧਰ ਮੜੀਆ ਰੋਡ ਤੇ ਜਿੰਨਾਂ ਦੀ ਦੁਕਾਨਾਂ ਨੇ, ਉਹਨਾਂ ਨੇ ਕੰਮ ਤਾਂ ਕਰਨਾ ਹੀ ਹੈ, ਪਰ ਜਿਹੜੇ ਉਹ ਟਾਈਮ ਹੀ ਇਧਰੋਂ ਆਉਂਦੇ ਨੇ ਵੱਡੇ ਵੱਡੇ ਟਰਾਲੇ, ਉਧਰੋਂ ਟਰਾਲੇ ਆਏ ਹੁੰਦੇ ਨੇ, ਇਧਰੋਂ ਸਕੂਲ ਦਾ ਟਾਈਮ ਹੋਇਆ ਹੁੰਦਾ, ਦੋਨੋਂ ਪਾਸੇ ਗੇਮ ਫਸ ਜਾਂਦੀ ਹੈ। ਉਹਨਾਂ ਦਾ ਜਾਮ ਸੁਮਿਤ ਦਾ ਦਿਖ ਜਾਂਦਾ ਜੀ। ਦੇਖੋ ਤੁਸੀਂ ਉਰੋਂ ਤੋਂ ਹੀ ਖੜ ਕੇ ਸਰ ਜੀ ਮੇਰੀ ਉੱਥੇ ਵੀਡੀਓ ਮਾਰੋ, ਮੈਂ ਮੇਰੀ ਰੇਹੜੀ ਕਿੱਥੇ ਜਾ ਕੇ ਲੱਗੀ ਹੋਈ ਹੈ। ਔਰ ਮੈਂ ਦੁਕਾਨ ਲਿੱਤੀ ਹੈ ਸਰ, ਨੌ ਹਜ਼ਾਰ ਰੁਪਏ ਕਿਰਾਇਆ ਇਸ ਦੁਕਾਨ ਦਾ ਦਿੰਦਾ ਵਾ। ਉਹ ਦੇਖੋ, ਸਾਰਾ ਸਮਾਨ ਮੈਂ ਆਪਣੀ ਦੁਕਾਨ ਦੇ ਅੰਦਰ ਰੱਖਿਆ ਆ, ਕੁਝ ਕੁਝ ਸਮਾਨ ਮੈਂ ਆਪਣੇ ਬਾਹਰ ਰੱਖਿਆ ਆ, ਠੀਕ ਹੈ ਜੀ। ਔਰ ਕੁਝ ਸਮਾਨ ਅੱਜ ਮੈਂ ਮੇਰੇ ਘਰ ਦੇ ਮੂਹਰੇ ਰੱਖਿਆ ਪਿਆ ਵਾ।
ਸਰ ਜੀ, ਜਾਮ ਤਾਂ ਬੜੀ ਦੂਰ ਦੀ ਗੱਲ ਹੈ, ਇੱਕ ਦੁਪਹਿਰੇ ਦੋ ਵਜੇ ਲੱਗਦਾ ਜਾਮ, ਉਹ ਜਦ ਸਕੂਲ ਨੂੰ ਛੁੱਟੀ ਹੁੰਦੀ ਹੈ ਸਰ। ਪੰਦਰਾਂ ਦਿਨ ਹੋ ਗਏ।
ਕਿੰਨੀਆਂ ਰੇਹੜੀਆਂ ਲੱਗੀਆਂ ਤੁਹਾਡੀ? ਇੱਕ ਲੱਗੀ ਹੁਣ?
ਸਰ ਜੀ, ਮੇਰੀ ਇੱਕ ਰੇਹੜੀ ਸਿੱਧੀ ਲੱਗੀ ਹੈ, ਇੱਕ ਟੀ ਪੁਆਇੰਟ ਤੇ ਲੱਗੀ ਹੋਈ ਹੈ। ਉਹਦੇ ਵਿੱਚ ਇੱਕ ਬੰਦਾ ਖੜ ਸਕਦਾ, ਦੋ ਬੰਦੇ ਨਹੀਂ ਖੜ ਸਕਦੇ।
ਕੀ ਸਮਾਨ ਵੇਚਦੇ ਹੋ ਤੁਸੀਂ ਇੱਥੇ?
ਸਰ ਜੀ, ਮੰਨ ਕੇ ਚੱਲੋ ਵੀ ਜਿਹੜੇ ਮਾਤੜ ਬੰਦੇ ਸੀ, ਜਿਹੜੇ ਸੋਚਦੇ ਸੀ ਵੀ ਮੈਂ ਸ਼ਾਮ ਨੂੰ ਪੰਜ ਸੌ ਰੁਪਏ ਅਸੀਂ ਦਿਹਾੜੀ ਲਾ ਕੇ ਆਣੀ ਹੈ, ਤਿੰਨ ਸੌ ਰੁਪਏ ਦਿਹਾੜੀ ਲੈ ਕੇ ਆਣੀ ਆ, ਉਹ ਫਰੂਟ ਬੱਚੇ ਨੂੰ ਕਿਵੇਂ ਖਿਲਾ ਸਕਦੇ ਜੀ? ਪਰ ਮੇਰੇ ਪੀਰ ਦਾ ਨੱਕ ਕਰਮ ਹੋ ਗਿਆ ਵੀ ਅੱਜ ਉਹੀ ਮਾਤੜ ਬੰਦੇ, ਉਹੀ ਦੁੱਧ ਵਾਲੇ ਡੈਰੀਆਂ ਵਾਲੇ, ਜਿੰਨੇ ਵੀ ਆਪਾਂ ਪਰਦੇਸੀ ਬੰਦੇ ਕਹਿ ਦਿੰਦੇ ਆ, ਉਹ ਮੇਰੇ ਕੋਲ ਸਰ ਦੋ ਦੋ ਸੌ ਰੁਪਏ ਲੈ ਕੇ ਜਾਂਦੇ ਨੇ, ਚਾਰ ਚਾਰ ਲਿਫਾਫੇ ਭਰ ਕੇ। ਕੀਨੂ ਸੌ ਰੁਪਏ ਤਿੰਨ ਕਿਲੋ ਦੇ ਰਹੇ ਆ, ਕੇਲੇ ਸੌ ਰੁਪਏ ਤਿੰਨ ਕਿਲੋ ਦੇ ਰਹੇ ਆ। ਹੁਣ ਸਰ, ਇਹਦੇ ਵਿੱਚੋਂ ਮੈਂ ਕੀ ਕਮਾਈ ਕਰ ਰਿਹਾ, ਤੁਸੀਂ ਆਪ ਸਮਝਾਓ।
ਤੇ ਇਹ ਜੂਸ ਦਾ ਤੁਸੀਂ ਲਾਇਆ?
ਸਰ ਜੀ, ਆਹ ਜੂਸ ਦਾ ਮੇਰਾ।
ਅੱਛਾ।
ਹੁਣ ਤੁਸੀਂ ਆਪ ਸਾਹਿਬ ਆਪ ਸਾਹਿਬ ਲਾ ਲਓ ਵੀ ਸਰ ਜੀ, ਸਾਰੇ ਸੱਤਰ ਰੁਪਏ ਗਲਾਸ ਜੂਸ ਦਾ ਦਿੰਦੇ ਨੇ, ਮੈਂ ਵੀਹ ਰੁਪਏ ਗਲਾਸ ਜੂਸ ਦਾ ਦਿੰਦਾ ਔਰ ਸੱਤਰ ਰੁਪਏ ਵਾਲੇ ਨੂੰ।
ਇੱਥੇ ਹੀ ਆ। ਜੂਸ ਕਾਹਦਾ ਕਾਹਦਾ? ਗਾਜਰ ਦਾ, ਮੌਸਮੀ ਦਾ?
ਗਾਜਰ ਦਾ, ਮੌਸਮੀ ਦਾ, ਔਰ ਸਰ ਵਿੱਚ ਹੋਰ ਦੋ ਤਿੰਨ ਆਈਟਮਾਂ ਪੈਂਦੀਆਂ ਨੇ, ਅਦਰਕ ਵਗੈਰਾ।
ਸਟਾਰਟਿੰਗ ਤੁਸੀਂ ਕੇਲੇ ਤੇ ਉਹ ਨਾਰੀਅਲ ਵੀ ਦਿੱਤੇ ਦਿੱਤੇ
ਸਰ ਜੀ, ਜਿਹੜੇ ਮੈਂ ਕੇਲੇ ਸੌ ਰੁਪਏ ਚਾਰ ਕਿਲੋ ਦਿੰਦਾ ਸੀ ਨਾ, ਜਦ ਵੀ ਕੇਲਾ ਪੰਜਾਹ ਰੁਪਏ ਕਿਲੋ ਸੀ।
ਅੱਛਾ ਜੀ। ਅੱਛਾ।
ਜੇ ਮਿਹਨਤ ਕੀਤੀ ਹੈ, ਨੰਗੇ ਪੈਰਾਂ ਦੀ ਮਿਹਨਤ ਕੀਤੀ ਹੈ, ਉਸ ਮਾਲਕ ਨੇ ਮੇਰੇ ਕਰਮ ਕੀਤਾ। ਅੱਜ ਮੈਨੂੰ ਉਹੀ ਬੰਦੇ ਮੇਰੇ ਗਲਤ ਕਮੈਂਟ ਕਰੀ ਜਾਂਦੇ ਨੇ। ਜਦ ਮੈਂ ਕੰਮ ਜਦ ਮੈਂ ਕੰਮ ਸ਼ੁਰੂ ਕੀਤਾ ਸੀਗਾ, ਜਦ ਤਾਂ ਸਮਿਤ ਬਹੁਤ ਵਧੀਆ ਸੀਗਾ।
ਨਾਰੀਅਲ ਨਾਰੀਅਲ ਵਿੱਚ।
ਅੱਜ ਉਹੀ ਬੰਦਿਆਂ ਨੂੰ ਸਮਿਤ ਮਾੜਾ ਲੱਗਣ ਲੱਗ ਗਿਆ। ਜਦ ਤਾਂ ਸ਼ਾਬਾਸ਼ ਦੇ ਕੇ ਜਾਂਦੇ ਸੀ ਸਮਿਤ ਨੂੰ ਵੀ ਬਹੁਤ ਵਧੀਆ ਕੰਮ ਕੀਤਾ ਸਮਿਤ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਵੀ ਵਿਰੋਧੀ ਸਾਰੇ ਅਫਵਾਹ ਫੈਲਾ ਰਹੇ ਨੇ?
ਸਰ ਜੀ, ਹੁਣ ਕਈ ਬੰਦੇ ਐਸੇ ਨੇ ਵੀ ਜਿਹੜੇ ਮੈਨੂੰ ਕਹੇ ਮੇਰਾ ਬੇੜਾ ਗਰਕ ਕਰਨ ਨੂੰ ਫਿਰਦੇ, ਪੰਜਾਬੀ ਚ ਬੇੜਾ ਗਰਕ ਹੀ ਲਾ ਲਓ।
ਅੱਛਾ।
ਪਰ ਮੈਂ ਬਚਿਆ ਕਿਹਦੇ ਵਾਸਤੇ, ਕਿਤੇ ਆਇਆ ਉਸ ਪੀਰ ਵਾਸਤੇ, ਔਰ ਜਿਹਦੀ ਮੇਰੇ ਆਪਣੇ ਮਾਲਕ ਦੀ ਸੇਵਾ ਕਰ ਰਿਹਾ, ਪੀਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੀ, ਉਹਨਾਂ ਦੀ ਮੈਂ ਬਸ ਕਮਾਈ ਖਾ ਰਿਹਾ ਇਸ ਟਾਈਮ, ਉਹਨਾਂ ਦੀ ਮਿਹਨਤ ਖਾ ਰਿਹਾ। ਉਹ ਮੈਨੂੰ ਆਸ਼ੀਰਵਾਦ ਦੇ ਰਹੇ ਨੇ ਤਾਂ ਮੈਂ ਉਹਨਾਂ ਦੇ ਸਿਰ ਤੇ ਚੱਲਦਾ ਪਿਆ ਜੀ।
ਜਿਹੜੇ ਤੁਹਾਡੇ ਕੋਲ ਸਮਾਨ ਲੈਣ ਆਉਂਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਦੇਖੋ, ਜਿੰਨੇ ਵੀ ਮੇਰੇ ਵੀਰ ਆਉਂਦੇ ਨੇ, ਜਿੰਨੇ ਵੀ ਮੇਰੇ ਭਰਾ ਮੋਟਰਸਾਈਕਲ ਤੇ, ਗੱਡੀਆਂ ਤੇ ਆਉਂਦੇ ਨੇ, ਹੱਥ ਜੋੜ ਕੇ ਬੇਨਤੀ ਹੈ ਮੇਰਾ ਭਰਾ, ਮੋਟਰਸਾਈਕਲ ਥੋੜਾ ਜਿਹਾ ਨਾ ਗੱਡੀ ਸਾਈਡ ਤੇ ਲਗਾ ਕੇ ਆਇਆ ਕਰੋ, ਗੱਡੀਆਂ ਆਪਣੀਆਂ ਸਾਈਡ ਤੇ ਲਗਾ ਕੇ ਆਇਆ ਕਰੋ, ਕਿਉਂਕਿ ਆਪਾਂ ਕਿਸੇ ਨੂੰ ਕਹਿਣ ਦਾ ਮੌਕਾ ਹੀ ਨਾ ਦਈਏ। ਜੇ ਤੁਸੀਂ ਕੱਲ ਨੂੰ ਗੱਡੀਆਂ, ਮੋਟਰਸਾਈਕਲ ਮੇਰੇ ਚੌਕ ਤੇ ਜਾ ਕੇ ਲੋਕੀ ਵੀਡੀਓ ਬਣਾ ਬਣਾ ਕੇ ਮੇਰੇ ਵਾਸਤੇ ਗਲਤ ਕਰਦੇ ਨੇ, ਹੁਣ ਅੱਜ ਕੱਲ ਕਈ ਮੇਰੇ ਵੀਰ ਮੇਰੀ ਵੀਡੀਓ ਬਣਾ ਆਉਂਦੇ ਨੇ, ਪਹਿਲਾਂ ਤਾਂ ਹਰ ਵੀਡੀਓ ਤੇ ਸਾਰੇ ਕਹਿੰਦੇ ਸੀ ਸਮਿਤ ਸਮਿਤ ਗੁੱਡ, ਸਮਿਤ ਵਧੀਆ, ਸਮਿਤ ਵੈਰੀ ਗੁੱਡ। ਹੁਣ ਉਹੀ ਮੇਰੇ ਖਿਲਾਫ ਹੋਏ ਪਏ ਨੇ। ਕਿਉਂ? ਪਹਿਲਾਂ ਵੀ ਮੈਂ ਸਸਤਾ ਦਿੰਦਾ ਸੀ, ਹੁਣ ਵੀ ਸਸਤਾ ਦੇਣੇ ਆ। ਹੁਣ ਕਹਿੰਦੇ ਤੇਰੀ ਬੋਲੀ ਬਦਲ ਗਈ। ਸਰ, ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਜੇ ਮੈਂ ਇੰਨੀ ਗੱਲ ਕਹਿਤੀ ਵੀ ਸਰ ਮੋਟਰਸਾਈਕਲ ਚੱਕ ਕੇ ਪਰਲੇ ਪਾਸੇ ਲਾ ਲਓ ਜੀ, ਵੀ ਮੋਟਰਸਾਈਕਲ ਚੱਕ ਕੇ ਪਰਲੇ ਪਾਸੇ ਲਾ ਲਓ। ਹੁਣ ਇੱਧਰ ਮੈਂ ਇੱਥੇ ਖੜਾ ਜੀ, ਜੇ ਮੈਂ ਉੱਥੇ ਹੁੰਦਾ ਮੋਟਰਸਾਈਕਲ ਨਾ ਲੱਗਣ ਦੇ ਹੁੰਦਾ ਸਰ ਉੱਥੇ ਮੈਂ। ਹੁਣ ਤੁਹਾਡੇ ਸਾਹਮਣੇ ਚਾਰ ਮੋਟਰਸਾਈਕਲ ਲੱਗ ਗਏ, ਲੱਗ ਗਏ। ਜੇ ਮੈਂ ਉੱਥੇ ਆਪਣੇ ਚੌਂਕ ਦੇ ਵਿੱਚ ਖੜਾ ਹੁੰਦਾ ਰੇਹੜੀ ਦੇ ਮੂਹਰੇ, ਸਰ ਜੀ ਇੱਕ ਮੋਟਰਸਾਈਕਲ ਲੱਗ ਜਾਂਦਾ, ਤੁਸੀਂ ਤਾਂ ਕਹਿੰਦੇ, ਕਿਉਂਕਿ ਮੈਂ ਸ- ਆਪਣੇ ਗੱਲੇ ਤੋਂ, ਕਹਿੰਦੇ ਦੁਕਾਨਦਾਰ ਆਪਣੇ ਗੱਲੇ ਤੇ ਬਹਿੰਦਾ ਹੁੰਦਾ, ਪਰ ਸਮਿਤ ਆਪਣੇ ਗੱਲੇ ਤੇ ਨਹੀਂ ਬਹਿੰਦਾ। ਉਸ ਮਾਲਕ ਤੇ ਭਰੋਸਾ ਰੱਖ ਕੇ ਮੁੰਡਾ ਰੱਖਿਆ ਆ, ਉਹ ਗੱਲੇ ਤੇ ਬੈਠਾ, ਸਮਿਤ ਬਾਹਰ ਬੈਠਾ ਜੀ।
ਤੁਸੀਂ ਆਪ ਹਟਾਓਗੇ ਮੋਟਰਸਾਈਕਲ ਸਾਰੇ ਆਪ?
ਸਾਰੇ ਜੀ, ਸਾਰੇ।
ਨਾਲ ਨਾਲ ਕਹੀ ਜਾਂਦੇ ਹੋ।
ਸਾਰੇ। ਇੱਕ ਮੋਟਰਸਾਈਕਲ ਮੈਂ ਆਪਣੇ ਦ- ਆਪਣੀ ਦੁਕਾਨ ਤੇ ਮੂਹਰੇ ਨਹੀਂ ਲੱਗਣ ਦਿੰਦਾ। ਅੱਜ ਸਰ ਅੱਗੇ ਆ ਕੇ ਇੱਕ ਮਿੰਟ ਤੇ ਕਰਕੇ ਲਾਓ, ਉਹ ਐਕਟਿਵਾ ਵੀ ਸਾਈਡ ਤੇ ਕਰਕੇ ਲਾਓ ਜੀ, ਐਕਟਿਵਾ ਵੀ ਸਾਈਡ ਤੇ ਕਰਕੇ ਲਾਓ। ਮੇਰਾ ਵੀਰਾ ਮੋਟਰਸਾਈਕਲ ਸਾਈਡ ਤੇ ਕਰਕੇ ਲਾ ਲਓ, ਕਿਉਂਕਿ ਉਰੇ ਮੈਂ ਮੋਟਰਸਾਈਕਲ ਵੈਸੇ ਵੀ ਨਹੀਂ ਲੱਗਣ ਦਿੰਦਾ। ਜਿੰਨੀ ਕਿ ਮੇਰੀ ਆ ਥਾਂ ਵਾ, ਉੱਥੋਂ ਦੀ ਲੈ ਕੇ ਇੱਥੇ ਤੱਕ ਮੈਂ ਆਪਣੇ ਮੋਟਰਸਾਈਕਲ ਨਹੀਂ ਖੜਨ ਦਿੰਦਾ। ਕਿਉਂ? ਉਹਨਾਂ ਨੂੰ ਕਹੀਦਾ ਜਾਂ ਮੋਟਰਸਾਈਕਲ ਪਰਲੇ ਪਾਸੇ ਲਾਇਓ ਜਾਂ ਸਰ ਪਿੱਛੇ। ਕਈ ਕਸਟਮਰ ਮੇਰੇ ਨਾਲ ਨਾਰਾਜ਼ ਹੋ ਕੇ ਚਲੇ ਗਏ। ਕਿਉਂ? ਵੀ ਅਗਲਾ ਸਮਿਤ ਇਹ ਗੱਲ ਕਹੀ ਜਾਂਦਾ ਮੋਟਰਸਾਈਕਲ ਚੱਕ ਕੇ ਲਓ, ਪਰੇ ਕਰੋ। ਸਰ ਜੀ, ਇੱਕ ਗੁੱਸਾ ਤਾਂ ਚੜਦਾ ਵੀ ਜਦ ਸਮਿਤ ਨੇ ਇੰਨੀ ਕੁ ਜਾਨ ਲਗਾਤੀ, ਇੱਕ ਰੁਪਿਆ ਨਹੀਂ ਕਮਾ ਰਿਹਾ, ਇੱਕ ਇੱਕ ਰੁਪਏ ਤੇ ਪੁਆਇੰਟ ਤੇ ਗੇਮ ਖੇਡ ਰਿਹਾ, ਫਿਰ ਉਹਦੇ ਵਾਸਤੇ ਗਲਤ ਕਮੈਂਟ ਕਰਨੇ, ਗਲਤ ਵੀਡੀਓ ਪਾਉਣੀਆਂ, ਥੋੜਾ ਜਿਹਾ ਉਰੇ ਰਸ਼ ਹੋ ਜਾਵੇ ਜਿਹੀ ਚੱਕ ਕੇ ਵੀਡੀਓ ਬਣਾ ਲੈਣੀ, ਗਰੁੱਪ ਚ ਪਾ ਦੇਣੀ। ਉਹ ਸਰ ਜੀ, ਜੇ ਚੌਂਕ ਹੈ, ਚਾਰੋਂ ਪਾਸੇ ਲੱਗਦਾ ਸਰ, ਇੱਥੇ ਜਾਮ ਤਾਂ ਹੁੰਦਾ ਹੀ ਹੁੰਦਾ ਵਾ। ਅੱਜ ਸਵੇਰੇ ਬਾਬਾ ਬਾਲਕ ਨਾਥ ਜੀ ਦੀ ਯਾਤਰਾ ਸੀਗੀ, ਆਪਾਂ ਲੰਗਰ ਲਗਾਇਆ ਸੀ ਦੋ ਘੰਟੇ ਦਾ, ਔਰ ਦੋ ਘੰਟੇ ਜਿਹੜੀ ਭੀੜ ਹੋਈ ਸੀ ਆਪਾਂ ਉਹ ਵੀ ਨਹੀਂ ਹੋਣ ਦਿੱਤੀ ਸਰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਸਾਰਾ ਦਿਨ ਮੇਰਾ ਬੋਲ ਬੋਲ ਕੇ ਥੱਕ ਜਾਂਦਾ ਵੀ ਸਰ ਮੋਟਰਸਾਈਕਲ ਅੱਗੇ ਕਰ ਲਓ, ਸਰ ਗੱਡੀ ਪਿੱਛੇ ਕਰ ਲਓ। ਠੀਕ ਹੈ ਨਾ ਜੀ? ਬਾਕੀ ਭਾਈ ਮੈਂ ਮੈਨੂੰ ਇਹ ਮਾਫੀ ਜੇ ਮੇਰੇ ਤੋਂ ਕੁਛ ਵੀ ਬੋਲਿਆ ਗਿਆ ਹੋਵੇ। ਮੈਂ ਤਾਂ ਇਹੀ ਰਿਕੁਐਸਟ ਕਰਦਾ ਜੀ ਪਬਲਿਕ ਮੂਹਰੇ ਵੀ ਆ ਜਿੰਨਾ ਵੀ ਸਮਾਨ ਤੇ ਸਾਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਦੇਖੋ ਜੀ, ਹੁਣ ਸਾਰੇ ਮੋਟਰਸਾਈਕਲ ਚਲ ਗਏ, ਕਿਉਂਕਿ ਮੈਨੂੰ ਕਹਿਣਾ ਪੈਂਦਾ, ਮੈਨੂੰ ਤਾਂ ਕਹਿਣਾ ਪੈਂਦਾ, ਮੈਨੂੰ ਪਿੱਛੋਂ ਫਿਰ ਆਉਣ ਥੋੜਾ ਜਿਹਾ ਪਿੱਛੋਂ ਕਹਿ ਦਿੰਦੇ ਨੇ ਵੀ ਉਰੇ ਮੋਟਰਸਾਈਕਲ ਨਹੀਂ ਲੱਗਣੇ ਚਾਹੀਦੇ। ਸਰ, ਮੈਨੂੰ ਪਤਾ ਮੇਰਾ ਚੌਂਕ ਹੈ, ਜੇ ਮੈਂ ਉਰੇ ਇਕੱਠ ਕਰੂੰਗਾ, ਕੱਲ ਕੋਈ ਦਿੱਕਤ ਆ ਗਈ ਉਰੇ, ਕੋਈ ਪ੍ਰੋਬਲਮ ਆ ਗਈ ਉਰੇ, ਉਹਨਾਂ ਨੇ ਕਿਸੇ ਦਾ ਦੋਸ਼ ਨਹੀਂ ਕੱਢਣਾ, ਸੁਮਿਤ ਦਾ ਦੋਸ਼ ਨਿਕਲਣਾ। ਬਾਕੀ ਮਾਫ ਕਰਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ।